ਰਾਹ ਦਾ ਜੀ ਕੰਮ ਹੈ ਤੇ ਮਨ 'ਚ ਸੋਚਿਆ ਵੀ ਯਾਰ ਸੋਹਣਾ ਸਚਿਆਰਾ ਕੰਮ ਕਰੀਏ, ਸੋਹਣਾ ਲੱਗੇ, ਚੰਗਾ ਲੱਗੇ। ਹੈਂ ਜੀ, ਕਲਾ ਤਾਂ ਪ੍ਰਮਾਤਮਾ ਦੀ, ਆਪਾਂ ਤਾਂ ਕੁਛ ਕਰ ਨਹੀਂ ਸਕਦੇ, ਪਰ ਮਨ 'ਚ ਇਹ ਭਾਵ ਸੀ ਵੀ ਕੋਈ ਵੇਖ ਕੇ ਕਿਸੇ ਨੂੰ ਐਂ ਲੱਗੇ ਯਾਰ ਕੀ ਕੀਤਾ ਪਿਆ, ਰਾਹ ਦਾ ਕੰਮ ਹੈ, ਸੋਹਣਾ ਲੱਗੇ, ਸਚਿਆਰਾ ਕੀਤਾ, ਕੀਤਾ ਉਹ ਪ੍ਰਮਾਤਮਾ ਦੇ ਵਿੱਚ ਵਸ ਕੇ। ਮੈਂ ਨਹੀਂ ਕੀਤਾ ਕੁਛ, ਉਹਨੇ ਬਸ ਮੈਨੂੰ ਕੋਈ ਸੁੱਧ ਬੁੱਧ ਦਿੱਤੀ ਹੈ।
ਤੁਹਾਡੇ ਕੋਲੇ ਜ਼ਮੀਨ ਕਿੰਨੀ ਹੈ ਬਾਈ?
ਜ਼ਮੀਨ ਸਾਡੇ ਕੋਲ ਜੀ ਬਸ ਖਾਣ ਪੀਣ ਜੋਗਾ ਟਾਈਮ ਪਾਸ ਹੋ ਜਾਣਾ ਹੁੰਦਾ, 3-4 ਕਿੱਲੇ ਜ਼ਮੀਨ ਹੈ ਜੀ, ਐਡਾ ਜਾਣੇ ਪੂਰੀ, ਪਰ ਆਪਣੇ ਕੋਲ ਹੈ ਨਹੀਂ ਜ਼ਿਆਦਾ। ਪਰ ਉਹ ਪ੍ਰਮਾਤਮਾ ਦਾ ਇੰਨਾ ਲੈ ਕੇ ਵੀ ਸ਼ੁਕਰਾਨਾ ਕਰਦੇ, ਸੱਚੇ ਪਾਤਸ਼ਾਹ ਵੀ ਇੰਨੀ ਬੜੀ ਤੇਰੀ ਦੌਲਤ ਹੈ।
ਸਤਿ ਸ੍ਰੀ ਅਕਾਲ ਬਾਈ ਜੀ, ਆਪਾਂ ਫਰੀਦਕੋਟ ਜਾਂਦੇ ਪਏ ਸੀ ਤੇ ਰਸਤੇ ਦੇ ਵਿੱਚ ਕਿਸੇ ਬਾਈ ਨੇ ਰਾਹ ਬਣਾਇਆ ਸੀ। ਯਾਰ ਦੇਖ ਕੇ ਇੰਨੀ ਖੁਸ਼ੀ ਹੋਈ ਵੀ ਏਦਾਂ ਦੇ ਲੋਕ ਵੀ ਹੈਗੇ ਨੇ। ਬੜੇ ਰਾਹ ਵੱਢੇ ਦੇਖੇ ਸੀ ਤੇ ਪਰ ਬਾਈ ਆਹ ਬਾਈ ਨੇ ਰਾਹ ਬਣਾਇਆ ਤੇ ਸਿਰਾ ਲਾਇਆ ਪਿਆ, ਬੋਰੀਆਂ ਲਾ ਲਾ ਕੇ ਤਹਿ ਬੰਨ੍ਹੀ ਪਈ ਆ ਤਹਿ। ਆ ਜਿੱਧਰ ਵੀ ਦੇਖੋਗੇ ਬਾਈ, ਅੱਤ ਕਰਾਈ ਪਈ ਬਾਈ ਨੇ ਅੱਤ। ਤੁਸੀਂ ਦੇਖ ਲਓ, ਆ ਜਿੰਨਾ ਵੀ ਹੈਗਾ ਕਿੱਲਾ 1.5 ਕਿੱਲੇ ਦਾ ਮੱਥਾ ਬਾਈ ਨੇ ਐਨ ਪੂਰੀ ਰੀਝਾਂ ਲਾ ਲਾ ਕੇ ਰਾਹ ਨੂੰ ਬਣਾਇਆ ਹੋਇਆਗਾ। ਸਿਰਾ ਹੀ। ਮਤਲਬ ਯਾਰ ਇੰਨਾ ਵਧੀਆ ਚੀਜ਼ ਬਣਾਈ ਵੀ ਆਪਾਂ ਨਾ ਰੂਹ ਖੁਸ਼ ਹੋ ਗਈ ਵੀ ਦੁਨੀਆ ਤੇ ਇੰਨੇ ਵਧੀਆ ਲੋਕ ਵੀ ਪਏ ਆ ਯਾਰ। ਕਮਾਲ ਕੀਤੀ ਪਈ ਆ ਜਿਹਨੇ ਵੀ ਕੀਤਾ। ਆ ਜਿੱਧਰ ਵੀ ਦੇਖੋਗੇ ਪੂਰਾ ਐਨ ਖੁੱਲ੍ਹੇ ਤਰੀਕੇ ਨਾਲ, ਪੂਰਾ ਮਤਲਬ ਸੜਕ ਦੇ ਨਾਲ ਬਾਈ ਨੇ ਮਿੱਟੀ ਪਾ ਪਾ ਕੇ 2-2, 3-3 ਫੁੱਟ ਆ ਜ਼ਮੀਨ ਦੇ ਵਿੱਚ ਕੀਤਾ ਹੋਇਆਗਾ ਤੇ ਕਣਕ ਵੀ ਮਿੱਧੀ ਪਈ ਆ। ਏਦਾਂ ਲੱਗਦਾ ਜਿਵੇਂ ਬਾਈ ਨੇ ਕਣਕ ਬੀਜਣ ਤੋਂ ਬਾਅਦ ਬਣਾਇਆ ਹੋਵੇ। ਦੇਖ ਕੇ ਬਈ ਰੂਹ ਖੁਸ਼ ਹੋ ਜਾਂਦੀ ਆ, ਰੂਹ। ਪੂਰੀ ਤਹਿ ਲਾਤੀ ਬਾਈ ਨੇ, ਇੰਨੇ ਵਧੀਆ ਤਰੀਕੇ ਨਾਲ ਬਣਾਇਆ ਹੋਇਆਗਾ। ਆ ਤੁਹਾਨੂੰ ਅੰਦਰੋਂ ਦਿਖਾਉਣਾ ਬਾਈ ਉੱਤਰ ਕੇ। ਆ ਇੱਧਰ ਬਈ ਖੇਤਾਂ 'ਚ ਜ਼ਮੀਨ ਆ ਤੇ ਆਹ ਦੇਖ ਲਓ ਬਈ, ਚਿਣ ਚਿਣ ਕੇ ਬੋਰੀਆਂ ਲਾਈਆਂ ਹੋਈਆਂ, ਚਿਣ ਚਿਣ ਕੇ। ਪੂਰੀ ਮਿਹਨਤ ਕੀਤੀ ਆ ਬਾਈ ਨੇ, ਜਿਹਨੇ ਵੀ ਬਣਾਇਆਗਾ ਇੱਥੇ। ਆ ਉੱਥੋਂ ਤੱਕ ਪਾਣੀ ਲੱਗਾ ਨਹੀਂ, ਮੈਂ ਤੁਹਾਨੂੰ ਅੰਦਰ ਤੱਕ ਜਾ ਕੇ ਦਿਖਾਉਂਦਾ, ਉਹ ਉੱਥੋਂ ਤੱਕ। ਵੀ ਏਦਾਂ ਦੇ ਦਿਆਲੂ ਲੋਕ ਵੀ ਹੈਗੇ ਆ ਬਾਈ, ਆਪਦੀ ਜ਼ਮੀਨ ਦੇ ਵਿੱਚ ਬੋਰੀਆਂ ਲਾਈਆਂ ਹੋਈਆਂ ਤੇ ਆ ਕੱਲੇ ਬਾਈ ਨੇ ਜ਼ਮੀਨ ਦੇ ਅੰਦਰ ਤੱਕ ਕੀਤਾ। ਨਹੀਂ ਤਾਂ ਅੱਜ ਕੱਲ੍ਹ ਆਪਾਂ ਨੂੰ ਪਤਾ ਲੋਕ ਰਾਹਾਂ ਵੱਢੀ ਜਾਂਦੇ ਆ, ਵੱਟਾਂ ਵੱਢੀ ਜਾਂਦੇ, ਰਾਹ ਵੱਢੀ ਜਾਂਦੇ। ਪਹਿਲਾ ਬੰਦਾ ਦੇਖਿਆ ਬਾਈ ਜਿਹਨੇ ਆਪਦੀ ਜ਼ਮੀਨ ਦੇ ਵਿੱਚ ਰਾਹ ਬਣਾਇਆ ਹੋਇਆ, ਮਤਲਬ ਵੀ 2-2 ਫੁੱਟ ਅੰਦਰ ਨੂੰ। ਆਹ ਦੇਖ ਲਓ, ਕਣਕ ਵੀ ਮਿੱਧੀ ਪਈ ਆ, ਬੋਰੀਆਂ ਅੰਦਰ ਤੱਕ ਲਾਈਆਂ ਹੋਈਆਂ ਨੇ ਤੇ ਐਨ ਖੁੱਲ੍ਹਾ ਰਾਹ ਬਣਾਇਆ ਹੋਇਆ, ਉਹ ਮੱਥੇ ਤੋਂ ਮੱਥੇ ਤੱਕ ਆ ਬਈ। ਇਹਨਾਂ ਨੂੰ ਰੋਕ ਲੈਣਾ ਸੀ। ਜੇ ਕੋਈ ਵਧੀਆ ਕੰਮ ਕਰਦਾ ਤਾਂ ਉਹਦੀ ਤਾਰੀਫ ਕਰਨੀ ਚਾਹੀਦੀ। ਕੋਈ ਬੰਦਾ ਹੈ ਨਹੀਂ, ਉਹ ਬਾਈ ਬੈਠਾ ਇੱਕ, ਤੇ ਉਹਨੂੰ ਪੁੱਛਦੇ ਆ ਬਈ ਇਹ ਕੌਣ ਬੰਦਾ ਤੇ ਕਿਹਦੀ ਜ਼ਮੀਨ ਆ।
ਬਈ ਸਿਰਾ ਲਾਇਆ ਪਿਆ ਜਿਹਨੇ ਵੀ ਲਾਇਆ। ਬਾਈ ਉਰੇ ਆਇਓ, ਗੱਲ ਸੁਣਿਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਹ ਮਾੜਾ ਦੱਸੋਗੇ ਜ਼ਮੀਨ ਕਿਹਨਾਂ ਦੀ ਹੈ ਜੀ?
ਕੀ ਗੱਲ, ਸਾਥੋਂ ਕੋਈ ਗਲਤੀ ਹੋ ਗਈ ਜੀ?
ਗਲਤੀ ਦੀ ਗੱਲ ਨਹੀਂ ਬਾਈ।
ਹਾਂਜੀ।
ਆਪਾਂ ਤਾਂ ਇਹੀ ਪੁੱਛਣਾ ਸੀ ਵੀ ਜਿਹਨੇ ਵੀ ਆਹ ਬਈ ਬੋਰੀਆਂ ਲਾਈਆਂ ਨੇ, ਬਹੁਤ ਵਧੀਆ ਕੰਮ ਕੀਤਾ।
ਹਾਂਜੀ।
ਇਹ ਜ਼ਮੀਨ ਕਿਹਨਾਂ ਦੀ ਆ?
ਇਹਦਾ ਜੀ ਜਸਵੰਤ ਸਿੰਘ ਜੀ, ਮੈਂ ਹੀ ਹਾਂ ਤੇ ਅਸੀਂ ਬੱਧਾ ਜੀ, ਇਹ ਬੜੇ ਪ੍ਰੇਮ ਭਾਵ ਨਾਲ।
ਆਇਆ ਤੁਹਾਡੀ ਆ?
ਹਾਂਜੀ।
ਬਈ ਤੁਹਾਨੂੰ ਸਲੂਟ ਆ ਯਾਰ, ਬਹੁਤ ਵਧੀਆ ਕੰਮ ਕੀਤਾ ਬਾਈ ਜੀ ਤੁਸੀਂ। ਤੇ ਆਹ ਮਾੜਾ ਮਾਈਕ ਫੜੋ ਇੱਕ ਮਿੰਟ।
ਵਾਹਿਗੁਰੂ।
ਆਈਂ ਰੱਖ ਲਓ ਭਾਵੇਂ ਨਾਰਮਲੀ।
ਠੀਕ ਹੈ।
ਆਵਾਜ਼ ਆ ਜਾਣੀ ਹੈ, ਇੱਥੇ ਰੱਖੇ ਰੱਖੋ।
ਠੀਕ, ਠੀਕ।
ਛੱਡ ਦਿਓ ਭਾਵੇਂ ਹੱਥ।
ਲੱਗ ਗਿਆ।
ਹਾਂ। ਹੁਣ ਦੱਸੋ ਬਾਈ, ਤੁਹਾਡੇ ਦਿਮਾਗ 'ਚ ਕਿੱਦਾਂ ਆਇਆ ਜੀ?
ਇਹ ਦਿਮਾਗ ਜੀ, ਇੱਥੇ ਰੋਡ ਜਦੋਂ ਵੱਡਾ ਬਣਨ ਲੱਗਾ ਤੇ ਮਸ਼ੀਨ ਆਈ, ਉਹਨੇ ਮਸ਼ੀਨ ਨੇ ਬੱਧਾ, ਮਸ਼ੀਨ ਖਲਾਰ ਖਲੂਰ ਗਈ। ਮੈਂ ਕਿਹਾ ਵੀ ਤੁਸੀਂ ਛੱਡ ਦਿਓ ਕੰਮ, ਇਹ ਤਾਂ ਤੁਸੀਂ ਮੈਨੂੰ ਦੇ ਦਿਓ ਕੱਲੇ ਨੂੰ। ਐਸਾ ਮਨ 'ਚ ਫੁਰਨਾ ਬਣਿਆ ਵੀ ਐਸਾ ਨਾ ਬੰਨ੍ਹੋ ਵੀ ਸਚਿਆਰਾ ਤੇ ਸੋਹਣਾ ਲੱਗੇ ਯਾਰ। ਤੇ ਪਰ ਉਹ ਕਿਰਪਾ ਉਸ ਵਾਹਿਗੁਰੂ ਦੀ ਮਾਲਕ ਦੀ ਹੈ, ਜਿਹਨੇ ਮੈਂ ਨਹੀਂ ਬੱਧਾ, ਉਹਨੇ ਕੋਈ ਐਸੀ ਨਿਗਾਹ ਮਰਾਈ, ਸੱਚੇ ਪਾਤਸ਼ਾਹ ਮੇਥੋਂ ਕਰਵਾ ਲਿਆ। ਤੇ ਹਰ ਇੱਕ ਬੰਦਾ ਇਹਨੂੰ ਸਚਿਆਰਾ ਕਹਿੰਦਾ, ਹਰ ਇੱਕ ਬੰਦਾ ਵੇਖ ਕੇ ਸੋਹਣਾ ਲੱਗਦਾ ਕੰਮ ਕੀਤਾ, ਬੜਾ ਸ਼ਾਬਾਸ਼ ਦੇ ਕੇ ਜਾਂਦੇ ਮੈਨੂੰ।
ਬਹੁਤ ਵਧੀਆ ਕੰਮ ਹੈ ਜੀ। ਅੱਜ ਕੱਲ੍ਹ ਤਾਂ 50-50 ਕਿੱਲਿਆਂ ਵਾਲੇ ਕਿਹਨਾਂ ਕੋਲੇ ਜ਼ਮੀਨ ਹੈਗੀ ਆ ਤੇ ਉਹ ਵੀ ਵੱਟਾਂ ਵੱਢੀ ਜਾਂਦੇ ਆ ਵੀ ਕਿਤੋਂ ਮਿਲ ਜੇ, ਲੋਕ ਸੜਕਾਂ ਵੱਢੀ ਜਾਂਦੇ ਆ।
ਜੀ। ਠੀਕ ਹੈ।
ਤੇ ਤੁਹਾਡੇ ਕੋਲੇ ਜ਼ਮੀਨ ਕਿੰਨੀ ਹੈ ਬਾਈ?
ਜ਼ਮੀਨ ਸਾਡੇ ਕੋਲ ਜੀ ਬਸ ਖਾਣ ਪੀਣ ਜੋਗਾ ਟਾਈਮ ਪਾਸ ਹੋ ਜਾਣਾ ਹੁੰਦਾ, 3-4 ਕਿੱਲੇ ਜ਼ਮੀਨ ਹੈ ਜੀ, ਐਡਾ ਜਾਣੇ ਪੂਰੀ ਪਰ ਆਪਣੇ ਕੋਲ ਹੈ ਨਹੀਂ ਜ਼ਿਆਦਾ। ਪਰ ਉਹ ਪ੍ਰਮਾਤਮਾ ਦਾ ਇਹਨਾਂ ਲਈ ਕੋਈ ਸ਼ੁਕਰਾਨਾ ਕਰਦੇ ਸੱਚੇ ਪਾਤਸ਼ਾਹ ਵੀ ਇੰਨੀ ਬੜੀ ਤੇਰੀ ਦੌਲਤ ਦਿੱਤੀ, ਬਖਸ਼ੀ ਹੈ, ਜੋ ਦਿੱਤਾ ਤੂੰ, ਬੜਾ ਬੜਾ ਸੋਹਣਾ ਸਚਿਆਰੇ ਨੇ ਬੱਧਾ, ਬੰਨ੍ਹ ਕੇ ਵਿਖਾਇਆ, ਹੱਥੀਂ ਮਿਹਨਤ ਕੀਤੀ ਹੈ।
ਵਾਹ ਬਾਈ ਯਾਰ, ਬੋਰੀਆਂ ਮੁੱਲ ਲਿਆਂਦੀਆਂ?
ਨਾ ਜੀ, ਇੱਥੋਂ ਪਿੰਡ 'ਚੋਂ ਹੀ ਮਿਲ ਜਾਂਦੀਆਂ ਸੀ ਮੈਨੂੰ ਗੱਟੇ। ਮਿਸਤਰੀ ਕੋਲ ਮੈਂ ਕੰਟੈਕਟ ਕਰ ਲਿਆ, ਉਹਨੇ ਵੀ ਤੈਨੂੰ ਗੱਟੇ ਫਰੀ, ਆਪ ਹੀ ਮੈਂ ਭਰਦਾ ਸੀ, ਆਪ ਹੀ ਮੈਂ ਸਿਲਾਈ ਕਰਦਾ, ਆਪ ਹੀ ਚੱਕਦਾ, ਚੁਕਾਉਣ ਮੌਕੇ ਮੈਂ ਨਾਲ ਕੋਈ ਲਾਉਂਦਾ ਹੀ ਨਹੀਂ। ਮੈਂ ਸਾਰਾ ਕੰਮ ਇਹ ਆਪ ਹੀ ਕੀਤਾ ਹੈ। ਬਿਨਾਂ ਰੱਸੀ ਤੋਂ, ਬਿਨਾਂ ਐਸਟੀਮੇਟ ਲਾਉਣ ਤੋਂ, ਹੱਥਾਂ ਨੇ ਆਪਦਿਆਂ ਨਾਲ, ਦਿਮਾਗ ਨਾਲ। ਦਿਮਾਗ ਉਹ ਭਗਵਾਨ ਨੇ ਵਰਤਿਆ ਸੱਚੇ ਪਾਤਸ਼ਾਹ ਨੇ, ਕਲਾ ਤੀ।
ਆਪਾਂ ਵੈਸੇ ਵੀ ਇੱਧਰੋਂ ਦੇਣੇ ਆ, ਬਹੁਤ ਅੱਗੇ ਆ ਮਤਲਬ।
ਹਾਂਜੀ।
ਫੁੱਟ ਫੁੱਟ ਜ਼ਮੀਨ ਦੇ ਹਾਂਜੀ।
ਪਿਛਾਂਹ ਹਟਵਾਂ। ਹਾਂਜੀ, ਇਹ ਵੀ ਬਸ ਪਰਮਾਤਮਾ ਨੇ ਪਿਛਾਂਹ ਕੀਤਾ ਜੀ। ਵਾਕਿਆ ਤੁਸੀਂ ਜਿਵੇਂ ਆਂਹਦੇ ਪਈਆਂ ਲੋਕੀ ਸੜਕਾਂ ਵੱਢੀ ਜਾਂਦੇ, ਪਰ ਮੈਂ ਤਾਂ ਪਿਛਾਂਹ ਹਟ ਕੇ ਸੋਹਣਾ ਕੰਮ ਕੀਤਾ ਵੀ ਉਹ ਨਾ ਅਗਲਾ ਕੇ ਲੜ ਚੱਕ ਕੇ ਫਿਰ ਉੱਤੇ ਮੋੜ ਤੇ ਪਿਛਾਂਹ ਹਟ ਕੇ ਬਣਾਈਏ, ਸੋਹਣਾ ਲੱਗੇ, ਚੌੜਾ ਰਸਤਾ, ਲੰਘਣ ਵਾਲੇ ਨੂੰ ਹਰ ਕੋਈ ਨੂੰ ਆਨੰਦ ਆਵੇ ਇਹਦਾ। ਕਿਰਪਾ ਉਸ ਵਾਹਿਗੁਰੂ ਦੀ ਹੈ। ਮੈਂ ਨਹੀਂ ਕੀਤਾ ਕੁਛ, ਜੋ ਕਰਾ ਗਿਆ ਮੈਥੋਂ ਪਰਮਾਤਮਾ ਹੀ ਕਰਾ ਗਿਆ। ਵਾਹਿਗੁਰੂ ਜੀ।
ਕਿਉਂਕਿ ਬਾਈ ਜੀ ਤੁਸੀਂ ਦੇਖੋ ਵੀ ਸੜਕਾਂ ਦਾ ਕਿੰਨਾ ਥਾਂ ਸੀ।
ਬਹੁਤ ਬੁਰਾ ਹਾਲ ਹੈ।
ਬਾਈ ਨੇ 2-2 ਫੁੱਟ ਉਦੋਂ ਅੱਗੇ ਆਪਦੀ ਜ਼ਮੀਨ ਦੇ ਵਿੱਚ ਮਤਲਬ ਕੀਤਾ ਹੋਇਆ ਹੈਗਾ।
ਆਪ ਬੱਧਾ ਹੱਥੀਂ।
ਠੀਕ ਆ, ਜਿਹੜੀ ਬਾਈ ਨੂੰ ਮੈਂ ਪੁੱਛਿਆ ਵੀ ਜ਼ਮੀਨ ਕਿੰਨੀ ਆ ਬਾਈ ਕੋਲੇ, ਮੈਨੂੰ ਸੀਗਾ ਵੀ ਬੜੀ ਜ਼ਮੀਨ ਹੋਊਗੀ ਤਾਂ ਬੰਦੇ ਨੇ ਖੁੱਲ੍ਹੇ ਜੇਰੇ ਨਾਲ ਕਰ ਲਿਆ। ਪਰ ਨਹੀਂ, ਜ਼ਮੀਨ ਬਾਈ ਕੋਲ, ਬਾਈ ਕਹਿੰਦਾ ਖਾਣ ਜੋਗੀ ਹੈਗੀ ਆ ਵੀ ਕਣਕ ਨਹੀਂ ਕਿਸੇ ਤੋਂ ਮੰਗਣੀ ਪੈਂਦੀ। ਕਹਿਣ ਦਾ ਮਤਲਬ ਬਾਈ ਕੋਲੇ ਚਾਹੇ ਜ਼ਮੀਨ ਘੱਟ ਆ, ਪਰ ਜ਼ਮੀਰ ਹੈਗਾ, ਜ਼ਮੀਰ ਜਾਗਦਾ ਬਾਈ ਦਾ। ਠੀਕ ਆ। ਤੇ ਬਾਈ ਆਂਹਦਾ ਕੋਈ ਨੁਕਸਾਨ ਹੋ ਜੇ ਹਨਾ,
ਅਗਲੇ ਕੋਈ ਰਾਹ ਵੱਢਿਆ ਗਿਆ ਯਾਰ, ਤਾਂ ਹੀ ਹੋ ਗਿਆ।
ਹਾਂਜੀ, ਹਾਂਜੀ।
ਹੈ ਜੀ, ਮੈਂ ਇਹ ਸੋਚਿਆ ਪਿਛਾਂਹ ਮਨਾ ਹਟ ਜਾ, ਫੁੱਟ ਨਾ ਹੋ ਜੇ ਦੇਣਾ, ਤੂੰ ਪਰਮਾਤਮਾ ਨੇ ਇੱਥੇ ਬਰਕਤ ਸੱਚੇ ਪਾਤਸ਼ਾਹ ਤੇਰੇ ਕਲਾ ਬਣਾ ਦੇਣੀ ਹੈ। ਪਿਛਾਂਹ ਹਟਾ ਕੇ ਬੰਨ੍ਹ ਕੇ ਵਿਖਾ, ਲੋਕ ਵੱਢੀ ਬਹੁਤ ਹੋ ਜਾਂਦੇ, ਚੌੜਾ ਰਸਤਾ ਕਿਤੇ ਤੁਹਾਨੂੰ ਮਿਲੂ ਦਿਸੂਗਾ। ਹਾਂਜੀ। ਹੁਣ ਹਰ ਤੜਫੂਗਾ ਵੀ ਉਧਰ ਨੂੰ ਖੁੱਲ੍ਹੇ ਥਾਂ ਜਾਈਏ ਆਪਾਂ, ਉੱਥੋਂ ਪਾਸ ਸੌਖਾ ਹੋ ਜਾਵਾਂਗੇ ਜੀ। ਸੜਕਾਂ ਦੇ ਨਾਲ ਰਲੇ ਪਏ ਮਿਲੇ ਪਏ ਬੰਦੇ। ਬਾਕੀ ਕਿੱਲੀ ਸਫਾਈ ਆ, ਕੋਈ ਟੋਆ ਟਿੱਬਾ, ਕੋਈ ਉੱਚਾ ਨੀਵਾਂ ਰੋੜਾ ਰੱਪਾ ਮੈਂ ਚੱਕਦਾ ਰਹਿੰਦਾ ਵੀ ਆਪਦਾ ਮੱਥਾ ਸਚਾਰਾ ਹੀ ਰੱਖਾਂ, ਚੌਂਤੇ ਵਾਂਗੂ।
ਤੇ ਤੁਹਾਡੇ ਦਿਮਾਗ 'ਚ ਕਿਵੇਂ ਵਿਚਾਰ ਆਇਆ?
ਬਸ ਇਹ ਪਰਮਾਤਮਾ ਨੇ ਕਲਾ ਕੀਤੀ। ਮੈਂ ਬਾਬਾ ਤਰਲੋਕ ਸਿੰਘ ਦੀ ਸੇਵਾ ਕਰਦਾ ਗੁਰਦੁਆਰੇ ਦੇ ਵਿੱਚ, ਉਹਦੀ ਸੇਵਾ ਵਿੱਚ ਲੱਗਾ, ਮੇਰਾ ਮਨ ਨੇ ਭਰਮਾ ਬਣਾਇਆ ਵੀ ਤੂੰ ਇਹਨੂੰ ਐਂ ਚੱਲ ਕੇ ਵੇਖ, ਕਰਕੇ ਵੇਖ ਕਲਾ। ਡੇਰਾ ਤੁਹਾਨੂੰ ਦਿਸੀ ਜਾਂਦਾ ਸੱਚੇ ਪਾਤਸ਼ਾਹ ਦਾ, ਦੁਨੀਆ ਆਉਂਦੀ ਝੁਕਦੀ ਆ ਬਾਬੇ ਤਰਲੋਕ ਸਿੰਘ ਦਾ, ਉਹਦੀ ਸੇਵਾ ਕਰਦੇ ਜਾਂਦੇ ਆ ਦਿਲੋਂ ਸ਼ਰਧਾ ਨਾਲ, ਭਾਵਨਾ ਨਾਲ। ਬਸ ਉਸੇ ਨੇ ਮੈਨੂੰ ਕੋਈ ਸੁੱਧ ਬੁੱਧ ਦਿੱਤੀ, ਬਖਸ਼ੀ ਪਰਮਾਤਮਾ ਨੇ। ਤੇ ਤੁਹਾਨੂੰ ਮੈਂ ਬੰਨ੍ਹ ਕੇ, ਕੱਲੇ ਬੰਦੇ ਨੇ ਨਾਲ ਹੀ ਮੈਂ ਲਾਇਆ ਕਿਸੇ ਨੂੰ, ਕਿੱਲਾ ਲਾ ਮੈਂ ਤੁਹਾਨੂੰ ਬੰਨ੍ਹ ਕੇ ਮੈਂ ਤਾਂ ਵਿਖਾਤਾ ਹੈ ਵੀ ਭਰਾਵੋ ਮੇਰੇ ਚ ਆਹ ਫੁਰਨਾ ਵਸਿਆ ਸੀ।
ਇਹ ਕਿੰਨਾ ਕਿੰਨਾ ਬੰਨ੍ਹਿਆ? ਇਹ ਆਪਣੀ ਜ਼ਮੀਨ?
ਆਪਣੀ ਕਿੱਲਾ।
ਓਨਾ ਓਨਾ ਬੰਨ੍ਹਤਾ।
ਹਾਂਜੀ, ਇੱਕ ਕਿੱਲਾ ਪੂਰਾ।
ਇੱਕ ਕਿੱਲਾ ਜ਼ਮੀਨ ਦਾ ਇਹ।
ਮੱਥਾ ਬੱਧਿਆ।
ਤੇ ਉਹਦਾ ਮੱਥਾ ਬੰਨ੍ਹਤਾ।
ਬੰਨ੍ਹਤਾ।
ਠੀਕ ਹੈ।
ਹਾਂਜੀ।
ਤੇ ਆਹ ਆਪਣੇ ਘਰ ਨੂੰ ਜਾਂਦੀ ਹੈ।
ਪਈ ਜਾਂਦੀ, ਹਾਂਜੀ ਜੀ।
ਠੀਕ ਆ।
ਹਾਂਜੀ, ਇੱਥੇ ਇੱਕ ਕਿੱਲਾ ਹਾਂ।
ਬੰਨ੍ਹਤਾ। ਵਾਹ ਬਾਈ ਯਾਰ। ਦਿਲੋਂ ਸਲੂਟ ਆ ਬਾਈ ਯਾਰ ਤੈਨੂੰ। ਵਾਰ-ਵਾਰ ਤੇਰੀ ਤਾਰੀਫ ਕਰਨ ਨੂੰ ਦਿਲ ਕਰਦਾ ਬਾਈ।
ਵਾਹ, ਵਾਹਿਗੁਰੂ।
ਬਹੁਤ ਵਧੀਆ ਕੰਮ ਕੀਤਾ ਤੁਸੀਂ।
ਸਚਿਆਰਾ, ਠੀਕ ਹੈ।
ਕਿੰਨੀ ਇਹਦੀ ਤਾਰੀਫ ਕੀਤੀ ਜਾਵੇ, ਓਨੀ ਘੱਟ ਆ।
ਥੋੜ੍ਹੀ, ਥੋੜ੍ਹੀ।
ਨਹੀਂ ਤਾਂ ਅੱਜ 50-50, 100-100 ਕਿੱਲੇ ਵਾਲੇ ਤੇ ਰਾਹ ਵੱਢੀ ਜਾਂਦੇ ਆ ਲੋਕ।
ਵੜ ਵੜ ਸੱਚ ਹੈ।
ਠੀਕ ਆ।
ਸੱਚ ਹੈ।
ਤੇ ਪਰ ਤੁਸੀਂ ਇਹੋ ਜਿਹਾ ਕੰਮ ਕੀਤਾ ਗਾ।
ਭਾਵਨਾ।
ਬਹੁਤ ਵਧੀਆ ਭਾਵਨਾ ਤੁਹਾਡੀ ਬਾਈ।
ਵਾਹਿਗੁਰੂ।
ਸਲੂਟ ਆ ਤੁਹਾਨੂੰ।
ਠੀਕ ਹੈ।
ਹੋਰ ਕੋਈ ਗੱਲਬਾਤ ਕਰਨੀ ਚਾਹਵੇਂ, ਲੋਕਾਂ ਨੂੰ ਸੁਝਾਅ ਦੇਣਾ ਚਾਹੋ?
ਸੁਝਾਅ ਬਸ ਇਹੋ ਹੀ ਆ ਵੀ ਜੇ ਕੋਈ ਬੰਦਾ ਆਪਦੇ ਸਟੈਂਡ ਤੇ ਪੈਰਾਂ ਦੇ ਹਿਸਾਬ ਤੇ ਪੈਲੀ ਆਪਦੀ ਵੱਟ ਡੋਲਾ ਸੋਹਣਾ ਸਚਾਰ ਕੇ ਰੱਖੇ ਤਾਂ ਸੋਹਣਾ ਹਰ ਇੱਕ ਨੂੰ ਲੱਗਦਾ, ਪਰ ਵੱਢ ਦਿੰਦੇ ਆ, ਦੋ ਦੋ ਰੇ ਘਟਾ ਦਿੰਦੇ ਆ। ਕੋਈ ਚੀਜ਼ ਅਲਟ ਪਲਟ ਜੇ ਫਿਰ ਆਪਾਂ ਪਛਤਾਉਂਦੇ, ਕਿੱਡਾ ਨੁਕਸਾਨ ਵੇਖੋ ਲੱਖਾਂ ਦਾ ਹੁੰਦਾ, ਬੰਦਾ ਗੁਜ਼ਰ ਜੇ, ਮਸ਼ੀਨਰੀ ਪਲਟ ਜੇ, ਕਿੱਡਾ ਬੁਰਾ ਕੰਮ ਸੋਚਿਆ ਜਾਂਦਾ। ਤੇ ਜੇ ਆਪਾਂ ਆਪਦੀ ਪਹੀ ਆ, ਕੋਈ ਰਾਹ ਖੇੜਾ ਕਮਰਾ ਜਾਂ ਕੋਈ ਹਰ ਚੀਜ਼ ਨੂੰ ਸਜਾ ਕੇ ਰੱਖੀਏ, ਉਹ ਸਚਾਰੇ ਦਾ ਮੁੱਲ ਤਾਂ ਫਿਰ ਵੱਖਰਾ ਹੋਵੇ। ਵੇਖਣ ਵਾਲੇ ਵੇਖੋ ਆਪ ਹੀ ਪਰਖੀ ਜਾਂਦੇ ਨਾ ਵੀ ਵੇਖ ਵੇਖ ਖੜ ਕੇ ਲੰਘਦੇ। ਜਦ ਵੀ ਤੁਸੀਂ ਵੀ ਆਏ, ਮੇਰੇ ਕੋਲ ਹੋਰ ਬੰਦੇ ਬੜੇ ਮਿਲਦੇ ਆ ਕੇ, ਉਹ ਆਂਹਦੇ ਬਾਈ ਕਿਵੇਂ ਬੱਧਾ, ਕਿੰਨਾ ਟਾਈਮ ਲੱਗਾ? ਮੈਂ ਕਿਹਾ ਟਾਈਮ ਤਾਂ ਯਾਰ ਛੱਡੋ, ਵੀ ਮੈਂ ਇਕੱਲੇ ਨੇ ਗੱਟੇ ਭਰ ਕੇ ਤੇ ਚਿਣ ਕੇ ਤੁਹਾਨੂੰ ਕਿੱਲਾ ਅਲਾਮ ਤੇ ਵਿਖਾਤਾ ਹੈ। ਇਹੋ ਜਿਹੀ ਭਾਵਨਾ।
ਫਰੀਦਕੋਟ ਚੱਲੇ ਸੀ।
ਹਾਂਜੀ, ਠੀਕ ਹੈ ਜੀ।
ਤੇ ਅਸੀਂ ਕਿਤੋਂ ਦੇਖਿਆ ਤੇ ਸਾਡੇ ਤੋਂ ਧੱਕੇ ਨਾਲ ਬ੍ਰੇਕ ਵੱਜੀ।
ਵਾਹ, ਹਾਂ, ਹਾਂ।
ਟਾਈਮ ਵੀ ਥੋੜ੍ਹਾ ਸੀਗਾ।
ਠੀਕ ਹੈ ਜੀ।
ਪਰ ਆਹ ਵੀਰਾਂ ਦਾ ਨਾਲ ਦਾ, ਹਾਂਜੀ, ਆਂਹਦਾ ਯਾਰ ਵੀ ਆਪਾਂ ਵੀਡੀਓ ਬਣਾਉਣੀ ਬਣਾਉਣੀ ਆ।
ਬਣਾਉਣੀ ਬਣਾਉਣੀ।
ਠੀਕ ਹੈ।
ਵਾਹਿਗੁਰੂ, ਠੀਕ ਹੈ।
ਤੇ ਫੇਰ ਅਸੀਂ ਦੇਖਿਆ, ਸਾਨੂੰ ਇੱਥੇ ਕੋਈ ਦਿਸਿਆ ਨਹੀਂ।
ਦਿਸਿਆ ਨਹੀਂ।
ਤੇ ਤੁਸੀਂ ਇੱਥੇ ਖੜੇ ਸੀ, ਮੈਂ ਕਿਹਾ ਬਾਈ ਨੂੰ ਪੁੱਛਦੇ ਆਂ ਕਿਹਦੀ ਜ਼ਮੀਨ ਆ।
ਹਾਂਜੀ, ਜ਼ਮੀਨ ਮੇਰੀ ਹੈ ਜੀ।
ਕੁਦਰਤੀ ਵੀ ਤੁਹਾਡੀ ਨਿਕਲ ਗਈ ਹੈ ਨਾ।
ਠੀਕ ਹੈ ਜੀ।
ਤੇ ਬਹੁਤ ਵਧੀਆ ਕੰਮ ਆ ਬਾਈ।
ਠੀਕ ਹੈ।
ਤੇ ਇੱਕ ਗੱਲ ਦੱਸੋ ਵੀ ਕਿਹੜੇ ਆ ਵੱਟਾਂ ਵੱਢ ਲੈਂਦੇ ਨੇ ਜਾਂ ਰਾਹ ਵੱਢ ਲੈਂਦੇ ਨੇ, ਰਾਹ ਵੱਢਣ ਜਾਂ ਵੱਟਾਂ ਵੱਢਣ ਨਾਲ ਕੋਈ ਫਰਕ ਪੈਂਦਾ?
ਨਹੀਂ ਪੈਂਦਾ, ਉਹ ਘਾਟੇ ਵਾਲੀ ਗੱਲ ਹੀ ਹੈ। ਕੋਈ ਐਡਾ ਕੋਈ ਚੰਗਿਆਈ ਨਹੀਂ, ਵਡਿਆਈ ਨਹੀਂ ਇਹਦੀ, ਉਹ ਘਾਟੇ ਵਾਲੀ ਗੱਲ। ਬੁਰਾ ਭਲਾ ਹਰ ਇੱਕ ਇਨਸਾਨ ਕਿੱਡਾ ਭੈੜਾ ਸ਼ਬਦ ਬੋਲਦੇ ਕਈ ਵਾਰ ਆਪਣੇ, ਜਾ ਤੇਰਾ ਖਾਨਾ ਖਰਾਬ ਹੋ ਜਾਂਦਾ, ਭਾਵੇਂ ਖਾਨਾ ਖਰਾਬ ਹੋ ਜਾਂਦਾ। ਜੇ ਦੁੱਖ ਆਇਆ ਤਾਂ ਅਗਲੇ ਨੇ ਕਿਹਾ ਨਾ, ਜੇ ਸਚਿਆਰਾ ਕੰਮ ਕੀਤਾ ਤਾਂ ਵੇਖੋ ਅਗਲਾ ਹੱਸ ਕੇ ਕਹਿੰਦਾ, ਯਾਰ ਆਹਾ ਹਾ, ਬੜਾ ਸੋਹਣਾ ਯਾਰ, ਕਿਸੇ ਨੇ ਪੈੜਾ ਬੱਧਾ ਹੈ ਜਾਂ ਕਿਸੇ ਨੇ ਰਾਹ ਤੇ ਵੱਟ ਲਾਈ ਆ, ਮਿੱਟੀ ਬਣਾਈ ਆ, ਸੋਹਣੀ ਬਣਾਈ ਆ, ਉਹਦਾ ਤਾਂ ਬੁਰਾ ਕੰਮ ਹੀ ਹੈ। ਹੈਂ ਜੀ, ਇਹ ਸਮਝ ਲਓ ਕਿ ਸੇਵਾ ਕਰਦੇ ਬਾਬਾ ਤਰਲੋਕ ਦੇ ਚਰਨਾਂ ਦੇ ਵਿੱਚ, ਖਬਰਾਂ ਸੱਚੇ ਪਾਤਸ਼ਾਹ ਨੇ ਕਿਰਪਾ ਕਲਾ ਕਰਤੀ। ਇਹ ਕਿ ਜਾਂਦਾ ਵੀ ਆਪਣਾ ਗੁਰੂ ਘਰ ਨੂੰ ਰਸਤਾ ਜਾਂਦਾ ਆਪਣਾ ਇਹ, ਤੇ ਉਹਨੇ ਕੋਈ ਕਿਰਪਾ ਕਰਤੀ, ਜਿਹਨੇ ਮੈਂ ਪਿਛਾਂਹ ਹਟਾ ਕੇ ਆਪਦੇ ਦਿਲੋਂ ਮਨੋਂ ਤਨੋਂ, ਇਹ ਨਹੀਂ ਗੱਲ ਮੈਨੂੰ ਕਿਸੇ ਨੇ ਕਿਹਾ ਨਹੀਂ, ਮੈਨੂੰ ਪਰਿਵਾਰ ਨੇ ਨਹੀਂ ਕਿਹਾ, ਉਹਨੇ ਬੇਸ਼ੱਕ ਭਾਵੇਂ ਹੋਰ ਪਿਛਾਂਹ ਹਟ ਜਾ, ਕੋਈ ਫਰਕ ਨਹੀਂ ਪੈਂਦਾ ਆਪਾਂ ਨੂੰ, ਦੋਵਾਂ ਚੋਂ ਨਾਲ ਕੋਈ ਘਾਟ ਨਹੀਂ ਪੈਂਦੀ। ਉਹ ਜੇ ਦੇਣਾ ਤੂੰ ਪਰਮਾਤਮਾ ਨੇ ਇੰਨੀ ਤੈਨੂੰ ਤੇਰੀ ਕਿਰਪਾ ਕਰ ਦੇਣੀ ਹੈ।
ਬਹੁਤ ਵਧੀਆ ਗੱਲਬਾਤ ਹੋਈ। ਤੇ ਸ਼ੁਕਰੀਆ ਬਾਈ ਤੁਹਾਡਾ, ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ ਜੀ ਤੁਹਾਡਾ ਵੀ, ਧੰਨਵਾਦ।
ਬਹੁਤ ਵਧੀਆ ਕੰਮ ਕੀਤਾ।
ਠੀਕ ਹੈ ਜੀ, ਸਚਿਆਰਾ ਕੀਤਾ।
ਤੇ ਬਹੁਤ ਵਧੀਆ। ਵਾਹ। ਕਿੰਨੀ ਤਾਰੀਫ ਕੀਤੀ ਜਾਵੇ ਓਨੀ ਘੱਟ ਆ।
ਘੱਟ ਆ, ਠੀਕ ਹੈ।
ਬਹੁਤ ਬਹੁਤ ਧੰਨਵਾਦ ਬਾਈ।
ਬੜੇ ਬੰਦੇ ਆਉਂਦੇ ਜੀ, ਬੜੇ ਬੰਦੇ ਨੇ ਵੇਖਿਆ ਆ ਕੇ। ਹਾਂਜੀ। ਵੀ ਯਾਰ ਕੱਲਾ ਬੰਦਾ ਮੋਰਚਾ ਲਾਈ ਬੈਠਾ ਯਾਰ, ਇਹ ਬੰਨ੍ਹ ਦੂ, ਮਖੌਲ ਕਰਦੇ ਹੱਸਦੇ ਸੀ, ਕਿਵੇਂ ਬੰਨ੍ਹੇਗਾ, ਕਿਵੇਂ ਕਰੇਗਾ। ਮੈਂ ਤਾਂ ਵੀ ਖੜ੍ਹ ਜੋ, ਕਰਾ ਟਾਈਮ ਦਿਓ ਤੇ ਤੁਹਾਨੂੰ ਬੰਨ੍ਹ ਕੇ ਵਿਖਾ ਦੇਣਾ।
ਇੱਕ ਬਾਈ ਰਾਹ ਵੱਢਣ ਨਾਲ ਤੇ ਜਾਂ ਵੱਟ ਵੱਢਣ ਨਾਲ ਕੋਈ ਫਰਕ ਨਹੀਂ ਪੈਂਦਾ?
ਕੋਈ ਦਿਲ ਸਮਝਾਉਣਾ। ਮਨ ਨਹੀਂ ਖੜਦਾ, ਮਨ ਨੂੰ ਕੰਟਰੋਲ ਕਰ ਲਈਏ ਨਾ, ਉਹ ਦੇਣ ਵਾਲਾ ਬੜਾ ਕੁਝ ਦਿੰਦਾ ਹੈ। ਹਾਂਜੀ। ਵੇਖਣ ਦੇ ਵਿੱਚ ਸਾਡੀ ਸੁਰਤ ਦੇ ਵਿੱਚ ਪਹਿਲਾਂ 5 ਮਣ 4 ਮਣ ਦਾਣੇ ਕਿੱਲੇ ਦੇ ਝੜਦੇ ਸੀ, ਅੱਜ ਓਨਾ ਦਾਣਾ ਫੱਕਾ ਗਰੀਬ ਚੁਣ ਕੇ ਲੈ ਜਾਂਦਾ ਮਸ਼ੀਨਾਂ ਵਿੱਚੋਂ ਕੱਢ ਕੇ। ਹਾਂਜੀ। ਜੇ ਸੋਚੀਏ ਤਾਂ ਵੇਖੋ 50 ਮਣ, 60 ਮਣ, ਕੋਈ 65 ਮਣ ਦੀ ਔਸਤ ਦੱਸੀ ਜਾਂਦਾ। ਚਲੋ 40 ਰੱਖ ਲਓ, ਬੜੀ ਔਸਤ ਗਾਂਹ ਚੱਲਦੀ ਹੈ। ਜੇ ਪਰਮਾਤਮਾ ਨੇ ਆਪਣਾ ਪਰਿਵਾਰ ਵਧਾਇਆ ਨਾ ਸੱਚੇ ਪਾਤਸ਼ਾਹ ਨਾਲ ਅਨਾਜ ਹੀ ਵਧਾਤਾ, ਪਰ ਸਬਰ ਸੰਤੋਖ ਇਨਸਾਨ ਨੂੰ ਥੋੜ੍ਹਾ ਹੋਣਾ ਚਾਹੀਦਾ ਹੈ।
ਹਾਂਜੀ, ਹਾਂਜੀ।
ਸਬਰ ਤੇ ਨਜ਼ਾਰਾ ਆਉਂਦਾ ਹੈ। ਜੇ ਫਿਰ ਆਪਣੇ ਚ ਭੁੱਖ ਵੜ ਗਈ, ਫਿਰ ਆਪਾਂ ਉਹ ਵੀ ਮੇਰਾ ਵੀ ਮੇਰਾ ਤੇ ਆਪਣਾ ਹੈ ਕਿਹਦਾ ਕੁਛ ਨਹੀਂ, ਕਿੱਲੇ ਕੱਢੇ ਆਪਣੇ ਤੇ। ਜੇ ਸੋਚੀਏ ਤਾਂ ਸਬਰ ਤਾਂ ਸਬਰ ਹੀ ਹੈ।
ਪਰ ਬਈ ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਲੱਗਾ ਵੀ ਸਬਰ ਹੈਗਾ।
ਠੀਕ ਹੈ ਜੀ।
ਚੰਗੇ ਇਨਸਾਨ ਵੀ ਦੁਨੀਆ ਤੇ ਹੈਗੇ ਆ।
ਵਾਹਿਗੁਰੂ ਜੀ।
ਚਾਹੇ ਕਲਯੁਗ ਚੱਲਦਾ ਪਿਆ, ਚੰਗੇ ਇਨਸਾਨ ਵੀ ਦੁਨੀਆ ਤੇ ਬਹੁਤ ਜਿਨ੍ਹਾਂ ਕਰਕੇ ਧਰਤੀ
ਚੱਲਦਾ ਚੱਲਦਾ, ਸੱਚ। ਹੈਗੇ ਆ, ਧਰਮੀ ਵੀ ਹੈਗੇ। ਖੜੀ ਆ, ਇਹਨਾਂ ਨੇ ਠੱਲੀ ਹੈ। ਹਾਂਜੀ। ਵਾਕਿਆ ਸੱਚ ਹੈ, ਸੱਚ ਹੈ।
ਤੇ ਚਲੋ ਠੀਕ ਹੈ ਜੀ।
ਠੀਕ ਹੈ ਜੀ।
ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।